12 ਵੱਜ ਗਏ, 12 ਮਿੰਟ ਹੋ ਗਏ ਰਾਤ ਦੇ। ਹਜੇ ਬਰਾਤ ਹੁਣ ਆਈ ਆ, ਰੀਬਨ ਕੱਟਦੇ ਆ।
ਚਲੋ ਚੱਲੀਏ, ਬੰਦੇ ਵੀ ਇਕੱਠੇ ਕਰਨੇ ਫਿਰ ਆਪਾਂ। 8 ਵਜੇ ਤੇ ਆਏ ਆ ਆਪਾਂ, 1 ਵੱਜ ਗਿਆ। ਕੋਈ ਵੀ ਸਟਾਲ ਤੇ ਚਲੇ ਜਾਓ, ਤੁਹਾਨੂੰ ਮਿਲੂਗੀ।
ਚਲੋ ਚਲੋ ਜੀ, ਐਂਟਰੀ ਮਿਲ ਚੁੱਕੀ ਆ।
ਰਾਤ ਦੇ 12, 12:15 ਹੋ ਗਏ ਰਾਤ ਦੇ, 12 ਵੱਜ ਗਏ, 12 ਮਿੰਟ ਹੋ ਗਏ ਰਾਤ ਦੇ। ਹਜੇ ਬਰਾਤ ਹੁਣ ਆਈ ਆ, ਰੀਬਨ ਕੱਟਦੇ ਆ।
ਇਹ ਹੁਣ ਨਾਕੇ ਤੋਂ ਬਾਅਦ ਮਿਲ ਚੁੱਕੀ ਆ, ਹੁਣ ਚੱਲੇ ਆ ਜੀ।
ਹਾਂਜੀ, ਰੀਬਨ ਕੱਟਿਆ ਗਿਆ, ਐਂਟਰੀ ਹੋ ਗਈ ਸਾਡੀ ਹੁਣ। ਹਾਂ, ਹੁਣ ਚੱਲੇ ਆ, ਹੁਣ ਖਾਣ ਪੀਣ ਚੱਲੇ ਆ।
ਖਾਣ ਪੀਣ ਚੱਲੇ ਆ।
ਪਹਿਲੇ ਹੀ ਆਪਾਂ ਪਹਿਲੇ ਹੀ ਰੱਜੇ ਪਏ ਆ ਤਾਂ ਆਪਾਂ, ਹੈ ਸਰ।
ਆ ਮੁੰਡੇ ਦਾ ਇੱਧਰ, ਇੱਧਰ, ਇੱਧਰ ਮੁੰਡੇ ਦਾ ਬ੍ਰਦਰ, ਹਾਂ, ਰਿਸ਼ਵ ਮੁੰਡੇ ਦਾ।
ਦੇਖੋ ਤੁਸੀਂ, 8 ਵਜੇ ਤੇ ਆਏ ਆ ਆਪਾਂ, 1 ਵੱਜ ਗਿਆ। ਕੋਈ ਵੀ ਸਟਾਲ ਤੇ ਚਲੇ ਜਾਓ, ਤੁਹਾਨੂੰ ਮਿਲੂਗੀ। ਹਾਂਜੀ, ਇੱਧਰ ਹਾਲ ਆ, ਉੱਧਰ ਲੱਗੀ ਹੋਈ ਆ ਰੋਟੀ ਤੇ ਹੁਣ ਚੱਲਾਂਗੇ ਰੋਟੀ ਖਾਣ।
ਮੈਂ ਬਣਾਵਾਂ?
1 ਵੱਜਣ ਵਾਲਾ ਹੋ ਗਿਆ ਤੇ ਰੋਟੀ ਖਾ ਕੇ ਹੁਣ ਅਸੀਂ ਨਿਕਲ ਜਾਂਗੇ, ਕਿਉਂਕਿ ਮੈਨੂੰ ਲੱਗਦਾ 3 ਹੀ ਵੱਜ ਜਾਣੇ ਸਾਨੂੰ ਵਾਪਸ ਘਰੇ ਜਾਂ 3 ਵੱਜ ਜਾਣਗੇ ਬਾਈ, ਹੈਂ?
4 ਵੀ ਵੱਜ ਸਕਦੇ ਨੇ।
ਹਾਂ, ਬਸ ਇਹ ਤਾਂ ਡਿਪੈਂਡ ਕਰਦਾ, ਸਹੀ ਗੱਲ ਆ। ਸਾਹਮਣੇ ਹੀ ਆ ਰੋਟੀ ਦਾ ਨਾ।
ਹਾਂ ਹਾਂ।
ਚਲੋ ਆ ਜਾਓ।
ਕੋਈ ਨਹੀਂ, ਫੋਨ ਕਰ ਰਿਹਾ ਸੀਗਾ ਮੈਨੂੰ।
ਇੱਧਰ ਲੱਗੀ ਹੋਈ ਆ ਰੋਟੀ ਸਾਰੇ। ਇੱਕ ਜੀ ਖਾ ਲਾਂਗੇ ਹਨਾ। ਲਓ ਬੇਟਾ, ਲਓ ਪਲੇਟ। ਰੋਟੀ ਨਹੀਂ ਖਾਣੀ? ਮਹਾਂਵੀਰ ਕਹਿੰਦਾ ਰੋਟੀ ਖਾਣੀ ਨਹੀਂ ਹੈਗੀ। ਤੂੰ ਨਹੀਂ ਖਾਣੀ ਰੋਟੀ? ਚਲੋ ਬੈਠੋ ਫਿਰ ਇੱਥੇ ਆਰਾਮ ਨਾਲ, ਬੋਤਲ ਲੈ ਕੇ ਆਪਦੀ ਗੇਮ ਖੇਡੋ।
ਡੈਕੋਰੇਸ਼ਨ ਲਈ ਦਿੱਤੀ ਹੈ।
ਚੌਲ ਹੀ ਖਾਣੇ ਆ ਥੋੜੇ ਜਿਹੇ ਮੈਂ ਤਾਂ।
ਮੈਨੂੰ ਤਾਂ ਭੁੱਖ ਨਹੀਂ
ਅਸੀਂ ਇੰਨਾ ਕੁ ਸਮਾਨ ਪਾਇਆ ਖਾਣ ਨੂੰ ਦੋਨਾਂ ਨੇ।
ਪਹਿਲਾਂ ਬਹੁਤ ਖਾ ਲਿਆ।
ਪਹਿਲਾਂ ਖਾ ਲਿਆ, ਹੁਣ ਭੁੱਖ ਹੀ ਰਹੀ ਵੀ ਐ ਆ ਵੀ ਚੱਲ।
ਤਲਿਆ ਫਲਿਆ ਜਿਹਾ।
ਲਓ ਜੀ, ਇੱਧਰ ਇੱਧਰ ਆ ਸਾਡੇ ਕੁਲਦੀਪ ਜੀ। ਕੁਲਦੀਪ, ਇੱਧਰ ਖਾਣਾ ਖਾਂਦੇ ਉਹਦੀ ਵੀ।
ਸੈੱਟ ਆ ਕੰਮ, ਚੱਲੀਏ ਹੁਣ ਨਾ।
ਬਹੁਤ ਵਧੀਆ।
ਟਾਈਮ ਬਹੁਤ ਹੋ ਗਿਆ ਯਾਰ।
ਬਹੁਤ ਹੋ ਗਿਆ, ਹੁਣ ਥੋੜਾ ਨੱਚ ਲਾ ਹੋਰ ਜਾ ਕੇ।
ਉਹ ਕੋਈ ਨਹੀਂ।
ਕਿ ਰੋਟੀ ਹਜਮ ਕਰਨੀ ਆ ਨੇ।
ਯਾਰ, 10 11 ਵਜੇ ਕਾਹਦਾ ਟਾਈਮ ਹੋ ਗਿਆ? ਕੋਈ ਟਾਈਮ ਨਹੀਂ ਹੋਇਆ। ਸਹੀ ਗੱਲ।
ਟਾਈਮ ਦਾ ਕੋਈ ਪਤਾ ਨਹੀਂ ਕਦੋਂ ਫੋਨ ਆ ਜੇ।
ਬਲਦੀਪ ਜੀ ਜ਼ਰੂਰ ਨੇੜੇ ਕੋਲ ਲੈ।
ਤਾਂ ਹੀ ਤਾਂ ਜੇਬ 'ਚ ਲੈ ਕੇ ਫਿਰਦਾ ਬੋਤਲ, ਜਿਹੜਾ ਲੱਭ ਗਿਆ ਲਵਾ ਕੇ ਛੱਡਣਾ।
ਨਹੀਂ ਫਿਰ ਲਾ ਕੇ ਆਏ ਪੈਗ ਕਿ ਨਹੀਂ ਲਾ ਕੇ ਨਹੀਂ ਆਏ?
ਗਰਮ ਗਰਮ ਜਲੇਬੀ ਹੈ।
ਕੀ ਕਰਨਾ?
ਆ ਦੇਖੋ ਸਾਡੇ।
ਹਾਂਜੀ, ਚੱਲੀਏ ਭਾਈ ਸਾਹਿਬ। ਮਿੱਠਾ ਤੂੰ ਲੇਟ ਕਰਤਾ ਯਾਰ।
ਦਾ ਮੈਂ ਕਿਹਾ ਰੋਟੀ ਖਾ ਕੇ ਪਹਿਲਾਂ ਤੁਹਾਡੀ ਵੀਡੀਓ ਬਣਾਉਣ ਲੱਗ ਗਏ।
ਅੱਛਾ, ਪੱਗ ਜੱਚ ਗਈ ਹੂੰ ਅੱਜ ਹੈ।
ਵੀਰੇ, ਬਾਈ ਦਾ ਖਾਣਾ ਜੱਜ ਹੀ
ਚਲੋ ਚੱਲੀਏ, ਬੰਦੇ ਵੀ ਇਕੱਠੇ ਕਰਨੇ ਫਿਰ ਆਪਾਂ।
ਕੁਲਦੀਪ ਸਰ ਕਿੱਥੇ ਨਾਲ ਜਾਣਗੇ?
ਕਹਿ ਤਾਂ ਰਹੇ ਨੇ ਉਹ। ਹਾਂ, ਫਿਰ ਵੀ ਕਰ ਲੈਂਦੇ ਆਪਾਂ।
ਓ ਹੋ ਹੋ।
ਓਹ, ਕੰਮ ਖਰਾਬ ਹੋ ਗਿਆ ਹੈ। ਚਲੋ ਕੋਈ ਨਹੀਂ। ਰੋਟੀ ਪਾਣੀ ਬਹੁਤ ਟੇਸਟੀ, ਹਰੇਕ ਚੀਜ਼ ਬਹੁਤ ਸਵਾਦ ਸੀ, ਹਨਾ?
ਬੋਏ ਹਰ ਚੀਜ਼।
ਇੱਕ ਨੰਬਰ ਚੀਜ਼ਾਂ ਸੀ ਸਾਰੀਆਂ। ਦੇਖ ਲਓ, ਹੋਰ ਦੁਕਾਨ ਦੇਖੋ ਤੁਸੀਂ, 8 ਵਜੇ ਦੇ ਆਏ ਆ ਆਪਾਂ, 1 ਵੱਜ ਗਿਆ। ਕੋਈ ਵੀ ਸਟਾਲ ਤੇ ਚਲੇ ਜਾਓ, ਤੁਹਾਨੂੰ ਮਿਲੂਗੀ। ਕੋਈ ਐ ਨਹੀਂ ਵੀ ਖਤਮ ਹੋ ਗਈ ਸਟਾਲ, ਹਨਾ? ਹਰੇਕ ਸਟਾਲ ਤੇ ਸਮਾਨ ਪਿਆ ਹਲੇ ਵੀ। ਮਤਲਬ 5 ਘੰਟੇ ਤਾਂ ਹੋ ਗਏ।
ਦੇਖੋ, ਉੱਪਰ ਡੈਕੋਰੇਸ਼ਨ ਕਿੰਨੀ ਸੋਹਣੀ ਕੀਤੀ ਹੋਈ ਹੈ। ਟਾਈਮ ਹੋ ਗਿਆ 1:30 ਵਜੇ ਵਾਲਾ ਰਾਤ ਦਾ। ਬਸ।
1:30 ਵੱਜ ਗਿਆ ਜੀ ਸਵੇਰ ਦਾ। ਆ ਥੱਕ ਕੇ ਪੈ ਗਈ ਬੀਬੀ ਹੁਣ।
ਸਾਰੀ ਰਾਤ ਉੱਪਰ ਦੀ ਲੰਘ ਗਈ ਸਾਡੇ।
ਹਾਂ, ਆਪਾਂ ਨੂੰ 3 ਵੱਜ ਜਾਣੇ ਘਰੇ ਪਹੁੰਚਣ ਨੂੰ
ਥੱਕ ਗਏ ਹੁਣ ਨੀਂਦ। ਸਵੇਰ ਦੇ। ਕੱਲ ਨੂੰ ਸਵੇਰੇ ਕਿਵੇਂ ਉੱਠਾਂਗੇ?
ਸਵੇਰੇ। ਕੋਈ ਗੱਲ ਨਹੀਂ, ਉੱਠ ਕੇ ਕਰਨਾ ਕੀ, ਕੱਲ ਸੰਡੇ ਹੀ ਆ। ਇਹ ਸੰਡੇ ਹੀ ਆ। ਨਾਲ ਦੇ ਬੰਦੇ ਬਸ ਉਹ ਗੱਡੀ ਕੱਢ ਰਹੇ ਨੇ ਪਿੱਛੇ ਦੇਖੋ।
ਟਾਈਮ ਬਹੁਤ ਹੋ ਗਿਆ, ਦੂਰ ਕਰਕੇ ਨਾ ਸਾਰੇ ਜਣੇ ਇਕੱਠੇ ਜਾ ਰਹੇ ਆ। ਕੋਈ ਕਿਹੜੇ ਸਾਡੇ ਨਾਲ ਪਿੱਛੇ ਆ ਰਹੇ ਆ ਵੀ ਫਿਰ ਤੇ ਸਾਡੇ ਨਾਲ ਜਾਣਗੇ, ਕਿ ਇਕੱਲੇ ਰਹਿ ਜਾਣਗੇ। ਦੂਰ ਬਹੁਤ ਜਾਣਾ ਅਸੀਂ। ਤੇ ਇੱਕ ਗੱਡੀ ਸਾਡੇ ਮੂਹਰੇ ਲੱਗੀ ਹੋਈ ਆ ਖੁਸ਼ਦੀਪ ਹੁਣਾਂ ਦੀ।
ਹਾਂ, ਹੂੰ ਹੂੰ
ਕਿਉਂਕਿ ਇਕੱਠੇ ਇਕੱਠੇ ਜਾਵਾਂਗੇ, ਸੇਫਟੀ ਰਹੂ ਸਾਰੇ ਜਣੇ ਨੂੰ।
ਜੀ ਹੁਣ ਅਸੀਂ ਚੱਲ ਪਏ ਪੈਲੇਸ ਤੋਂ, ਬਾਕੀ ਦੀਆਂ ਗੱਡੀਆਂ ਪਿੱਛੇ ਆ ਰਹੀਆਂ ਨੇਗੀਆਂ। 2:15 ਹੋ ਗਏ। ਮੰਮਾ ਪਿੱਛੇ ਬੈਠ ਗਏ, ਮੰਮਾ ਥੱਕ ਗਏ ਸੀਗੇ ਤਾਂ ਮੰਮਾ ਨੇ ਕਹਿੰਦੇ ਮੈਂ ਆਰਾਮ ਨਾਲ ਬੈਠਣਾ। ਮਹਾਂਵੀਰ ਵੀ ਆ ਰਿਹਾ।
ਮਾਂ ਨੇ ਕੋਟ ਦੀਆਂ ਬਾਹਾਂ 'ਚ ਲੱਤਾਂ ਪਾ ਲਈਆਂ, ਲੱਤ ਫਸ ਗਈ,
ਇਹ ਬਾਹਾਂ ਨੂੰ ਨੀ ਠੰਡ ਲੱਗਣੀ ਆ।
ਲੱਤ ਫਸ ਗਈ ਵਿੱਚ ਬਾਂਹ ਦੇ।
ਕੀ ਕਹਿਣਾ?
ਇਹ ਪੰਗਾ ਕਾਹਤੋਂ ਲਿਆ ਸੀ?
ਮੈਨੂੰ ਲੱਗਿਆ ਚਲੋ ਹੁਣ ਘਰੇ ਜਾ ਕੇ ਮਿਲਦੇ ਆ।
ਹਾਂਜੀ, ਟਾਈਮ ਹੋ ਗਿਆ ਜੀ 2:45 ਦਾ ਸਵੇਰ ਦਾ, ਤੇ ਬੁਰੇ ਹਾਲ ਹੋਏ ਪਏ ਨੇਗੇ ਸੰਗਤਾਂ ਦੇ। ਮਹਾਂਵੀਰ ਸੌਂ ਗਿਆ, ਫਾਟਕ ਲੱਗਿਆ ਹੋਇਆ ਇੱਧਰ ਤੇ ਟ੍ਰੇਨ ਆਉਣ ਵਾਲੀ ਆ, ਪਤਾ ਨਹੀਂ ਕਿੱਧਰੋਂ ਆਊ, ਕਿਹੜੇ ਟਾਈਮ ਦੀ ਆ ਇਹ, ਅੱਧੀ ਰਾਤ ਦੀ। ਪੁੱਛ ਕੇ ਆਇਆ, ਕਈ ਵਾਰ ਆਇਆ ਵੀ ਹੁੰਦਾ ਵੀ ਬੰਦਾ ਲਾ ਕੇ ਵੀ ਨਾ ਸੌਂ ਗਏ ਹੁਣ, ਪਰ ਨਹੀਂ, ਉਹ ਕਹਿੰਦਾ ਗੱਡੀ ਆਉਣ ਵਾਲੀ ਆ ਬੰਦਾ ਕਹਿੰਦਾ।